ਨਾਲ ਬਲਵੰਤ ਗਾਰਗੀ ਬਠਿੰਡਾ ਦੇ ਆਡੀਟੋਰੀਅਮ ਹਾਲ ਦੇ ਵਿੱਚ ਸ਼ੁਰੂ ਹੋਏ ਨਾਟਕ ਮੰਚਨ ਦੇ ਦੂਜੇ ਦਿਨ ਪੱਛਮ ਬੰਗਾਲ ਦੇ ਪ੍ਰਸਿੱਧ ਨਿਰਦੇਸ਼ਕ ਦੇਬਾਸ਼ੀਸ਼ ਚਕਰਵਰਤੀ, ਲੇਖਕ ਤੀਰਥਕਰ ਚੰਦਾ ਦਾ ਪ੍ਰਸਿੱਧ ਬਚਾਲਨ ਨਾਟਕ ਅਭਿਜਾਨ ਦਾ ਦੱਸਦੇ ਕਿ ਅਭਿਜਾਨ ਦਾ ਮੰਚਨ ਕੀਤਾ ਗਿਆ। ਇਸ ਦੌਰਾਨ ਮੁੱਖ ਮਹਿਮਾਨ ਦੇ ਤੌਰ ਤੇ ਮਾਣਯੋਗ ਡਿਪਟੀ ਕਮਿਸ਼ਨਰ ਸ਼੍ਰੀ ਸ਼ੌਕਤ ਅਹਿਮਦ ਪਰੇ ਨੇ ਸ਼ਿਰਕਤ ਕੀਤੀ। ਨਾਲ ਹੀ ਇਸ ਤੋਂ ਇਲਾਵਾ ਮਾਣਯੋਗ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਪ੍ਰਧਾਨ ਸ਼੍ਰੀ ਅਮਰਜੀਤ ਮਹਿਤਾ ਵੀ ਹਾਜ਼ਰ ਰਹੇ। ਇਸ ਨਾਟਕ ਨੂੰ ਬਾਂਗਲਾ ਭਾਸ਼ਾ ਦੇ ਵਿੱਚ ਤਾਲਾ ਜਿਹੜਾ ਹੈ ਤਰੂਪਦ ਨਾਟਕ ਸੰਸਥਾਨ ਤੇ ਪੱਛਮ ਬੰਗਾਲ ਦੀ ਟੀਮ ਦੇ ਵੱਲੋਂ ਖੇਡਿਆ ਗਿਆ।
ਹਾਂਜੀ ਮਹਿਤਾ ਸਾਹਿਬ, ਕੀ ਕਹਿਣਾ ਚਾਹੋਗੇ ਅੱਜ?
ਦੇਖੋ, ਅੱਜ ਇਹ ਦੂਸਰਾ ਦਿਨ ਹੈ ਨਾਟਮ ਦਾ, ਜਿਹੜਾ ਨੈਸ਼ਨਲ ਸਕੂਲ ਆਫ ਡਰਾਮਾ ਤੇ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਕਰਵਾਇਆ ਜਾ ਰਿਹਾ ਹੈ। ਡੀਸੀ ਸਾਹਿਬ ਪਹੁੰਚ ਚੁੱਕੇ ਨੇ, ਉਹਨਾਂ ਦੀ ਮੌਜੂਦਗੀ ਦੇ ਵਿੱਚ ਅੱਜ ਦੂਸਰੇ ਦਿਨ ਦਾ ਪ੍ਰੋਗਰਾਮ ਹੋ ਰਿਹਾ ਹੈ ਔਰ ਬੜੀ ਖੁਸ਼ੀ ਨਾਲ ਲੋਕ ਬਠਿੰਡਾ ਦੇ ਇਹ ਨਾਟਮ ਦੇ ਵਿੱਚ ਇੰਟਰਸਟ ਲੈ ਰਹੇ ਨੇ। ਔਰ ਮੈਂ ਫੇਰ ਦੁਬਾਰਾ ਸਭ ਨੂੰ ਅਪੀਲ ਕਰੂੰਗਾ ਵੀ 3 ਦਿਨ ਹੀ ਹੋਰ ਬਚੇ ਨੇ, ਇਹ ਚੀਜ਼ਾਂ ਬਾਰ-ਬਾਰ ਨਹੀਂ ਆਉਂਦੀਆਂ ਤੇ ਜਿਨ੍ਹਾਂ ਨੇ ਵੀ ਇਸ ਦੇ ਵਿੱਚ ਇੰਟਰਸਟ ਰੱਖਦੇ ਨੇ, ਆਪਣੇ ਬੱਚਿਆਂ ਨੂੰ ਲੈ ਕੇ ਆਓ ਤੇ ਇਸ ਖੁਸ਼ਹਾਲ ਮਾਹੌਲ ਦਾ ਲੁਤਫ ਲਓ।
ਮਹਿਤਾ ਸਾਹਿਬ, ਬੱਚੇ ਅੱਜ ਕੱਲ੍ਹ ਮੋਬਾਈਲਾਂ 'ਚ ਬਾਹਲਾ ਰੁੱਝੇ ਰਹਿੰਦੇ ਨੇ, ਇਹ ਪ੍ਰੋਗਰਾਮ ਦੇਖ ਕੇ ਕੀ ਮਾਪਿਆਂ ਨੂੰ ਮੈਸੇਜ ਦੇਣਾ?
ਦੇਖੋ, ਬਿਲਕੁਲ, ਮੈਂ ਤਾਂ ਬਾਰ-ਬਾਰ ਕਹਿ ਰਿਹਾ ਵੀ ਆਪਣੀ ਜਿਹੜੀ ਫਿਜ਼ੀਕਲ ਐਕਟੀਵਿਟੀ ਹੈ, ਡੇ ਬਾਈ ਡੇ ਘਟਦੀ ਜਾ ਰਹੀ ਹੈ, ਪਰ ਜੇ ਇਹੋ ਜਿਹੇ ਪ੍ਰੋਗਰਾਮ ਅਸੀਂ ਤਾਂ ਹੀ ਕਰਾਉਂਦੇ ਆ, ਤਾਂ ਹੀ ਇਨੀਸ਼ੀਏਟਿਵ ਲਿੱਤੇ ਜਾਂਦੇ ਆ ਵੀ ਜੇ ਬੱਚੇ ਇੱਥੇ ਆ ਕੇ, ਪੇਰੈਂਟਸ ਆ ਕੇ, ਉਹਨਾਂ ਦੇ ਛੋਟੇ ਵੱਡੇ ਪਰਿਵਾਰ ਦੇ ਲੋਕ ਆ ਕੇ ਇਸ ਤਰ੍ਹਾਂ ਦੀ ਚੀਜ਼ਾਂ ਦੇਖ ਸਕਣ, ਕਿਉਂਕਿ ਇਹ ਕੋਈ ਛੋਟਾ ਮੋਟਾ ਪ੍ਰੋਗਰਾਮ ਨਹੀਂ ਹੈ। ਇੱਕ ਆਮ ਇਸ ਪ੍ਰੋਗਰਾਮ ਨੂੰ ਕੋਈ ਵੀ ਕਰਵਾਉਣਾ ਚਾਹੁੰਦਾ ਹੈ ਤਾਂ ਇਹ ਲੱਖਾਂ ਰੁਪਏ ਲੱਗ ਜਾਂਦਾ ਹੈ, ਕਿਉਂਕਿ ਨੈਸ਼ਨਲ ਸਕੂਲ ਆਫ ਡਰਾਮਾ ਦੇ ਜਿਹੜੀ ਇਹ ਟੀਮਸ ਹੈ, ਇਹ ਬਹੁਤ ਕੋਸਟਲੀ ਟੀਮਸ ਹੈ, ਇੱਕ ਨਾਰਮਲ ਟੀਮਸ ਨਹੀਂ ਹੈਗੀਆਂ। ਇਸ ਕਰਕੇ ਮੈਂ ਇਹ ਕਹਿੰਦਾ ਵੀ ਇਹ ਬਹੁਤ ਮੁਸ਼ਕਿਲ ਨਾਲ ਬਠਿੰਡਾ ਇਹਦੇ ਵਿੱਚ ਜੁੜਿਆ ਤੇ ਸਾਰੇ ਬਠਿੰਡਾ ਵਾਲੇ ਖੁਸ਼ ਵੀ ਨੇ, ਬਹੁਤ ਅੱਛਾ ਲੁਤਫ ਉਠਾ ਵੀ ਨੇ ਰਹੇ। ਫਿਰ ਵੀ ਮੈਂ ਕਹਿੰਦਾ ਵੀ 3 ਦਿਨ ਹੀ ਹੋਰ ਬਚੇ ਨੇ ਤੇ ਜਿਹੜੇ ਬਾਕੀ ਦਿਨ ਰਹਿੰਦੇ ਨੇ, ਉਹ ਵੀ ਤੁਸੀਂ ਆ ਕੇ ਦੇਖ ਕੇ ਤੇ ਇਹ ਪ੍ਰੋਗਰਾਮ ਬੱਚਿਆਂ ਦੇ ਨਾਲ, ਪਰਿਵਾਰ ਦੇ ਨਾਲ ਦੇਖ ਕੇ ਤੇ ਤੁਸੀਂ ਸ਼ੁਰੂਆਤ ਕਰੋ।
ਸਕਰੀਨਾਂ ਤੇ ਦੇਖਦੇ ਹਾਂ, ਉਹਨਾਂ ਨਾਲੋਂ ਲੱਖ ਗੁਣਾ ਮੇਰੇ ਹਿਸਾਬ ਨਾਲ ਜ਼ਿਆਦਾ ਡਿਫਿਕਲਟ ਹੈ ਇਹ ਤੇ ਇੱਕ ਅਲੱਗ ਆਰਟ ਫਾਰਮ ਹੈ ਇਹ। ਸਾਡੇ ਯੂਥ ਨੂੰ ਮੋਟੀਵੇਟ ਕਰੇ, ਸਾਡਾ ਯੂਥ ਜੋ ਹੈ ਚੰਗੇ ਰਸਤੇ 'ਚ ਪਵੇ, ਚੰਗੇ ਨਵੇਂ ਆਰਟ ਫਾਰਮ ਸਿੱਖੇ, ਵੱਧ ਤੋਂ ਵੱਧ ਨਵਾਂ ਕਲਚਰ ਦੇਖੇ ਤੇ ਇਹ ਆਪਣੇ ਸ਼ਹਿਰ ਦੀ ਬਹੁਤ ਵੱਡੀ ਉਪਲਬਧੀ ਹੈ ਤੇ ਵੱਧ ਤੋਂ ਵੱਧ ਆਓ, ਹੁੰਮ ਹੁਮਾ ਕੇ ਆਓ ਤੇ ਇਸ ਚੀਜ਼ ਦਾ ਲੁਤਫ ਉਠਾਓ।
ਖੁੱਲ੍ਹਾ ਸੱਦਾ ਜੀ ਸਾਰੇ ਸ਼ਹਿਰ ਨੂੰ?
ਬਿਲਕੁਲ ਜੀ, ਇਹ ਟੋਟਲੀ ਫ੍ਰੀ ਹੈ ਸਾਰਿਆਂ ਵਾਸਤੇ, ਸਾਰੇ ਬਠਿੰਡੇ ਸ਼ਹਿਰ ਵਾਸਤੇ ਫ੍ਰੀ ਹੈ। ਇੱਕ ਵੱਡਾ ਦੇਸ਼ ਦਾ ਟੈਲੈਂਟ ਇੱਥੇ ਆਇਆ ਹੋਇਆ ਹੈ ਵੱਡੇ ਮਾਤਰ ਤੇ, ਤੇ ਆ ਕੇ ਆਪਾਂ ਸਾਰੇ ਇਹਨਾਂ ਨੂੰ ਦੇਖੀਏ ਤੇ ਐਪਰੀਸ਼ੀਏਟ ਕਰੀਏ।
Thank you. ਬਿਲਕੁਲ ਜੀ, ਪਦਮ ਸਿੰਘ।